ਪਹਿਲਾਂ ਤੁਸੀਂ ਆਹ ਵੀਡੀਓ ਵੇਖੋ। ਇਹ ਵੀਡੀਓ ਦਰਅਸਲ ਨਾ ਚਰਨ ਲਿਖਾਰੀ ਦਾ ਪੋਡਕਾਸਟ ਹੋਇਆ ਅਨਮੋਲ ਕਵਾਤਰੇ ਨਾਲ, ਉਹਦੇ ਵਿੱਚੋਂ ਇਹ ਛੋਟਾ ਜਿਹਾ ਕਲਿੱਪ ਆ ਜਿਸ ਬਾਰੇ ਉਸਨੇ ਰੱਬ ਬਾਰੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ। ਤੁਸੀਂ ਇੱਕ ਵਾਰੀ ਪਹਿਲਾਂ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਹਾਂਜੀ।
ਅੱਛਾ, ਰੱਬ 'ਚ ਯਕੀਨ ਕਰਦੇ ਹੋ?
ਦੇ ਵਿੱਚ ਇੱਕ ਅਵ- ਅਵਸਥਾ ਹੀ ਆਈ ਕਿ ਰ- ਰੱਬ ਤੇ ਬਹੁਤ ਜ਼ਿਆਦਾ ਯਕੀਨ ਸੀ। ਫਿਰ ਜਦੋਂ ਪੜ੍ਹ ਜ਼ਿਆਦਾ ਲਿਆ, ਤਰਕ ਵਾਲਾ ਸੁਭਾਅ ਹੋ ਗਿਆ, ਤੇ ਫਿਰ ਮੈਨੂੰ ਲੱਗਦਾ ਰੱਬ ਚੀਜ਼ ਨਹੀਂ ਹੁੰਦੀ, ਰੱਬ ਵਰਗੀ ਸ਼ਾਇਦ ਕੁਝ ਨਹੀਂ ਹੈਗੀ, ਸਿਰਫ ਕੋਈ ਨਾ ਕੋਈ ਕੁਦਰਤ ਆ ਜ਼ਰੂਰ ਸੰਸਾਰ ਨੂੰ ਚਲਾ ਰਹੀ ਹੈ, ਪਰ ਕੋਈ ਰੱਬ, ਕੋਈ ਨਰਕ, ਸਵਰਗ, ਇਹ ਕੁਝ ਨਹੀਂ ਹੈਗਾ। ਤੇ ਹੁਣ ਥੋੜਾ ਜਿਹਾ ਇੰਨਾ ਗਿਆ ਕਿ ਰੱਬ ਸ਼ਾਇਦ ਕੀ ਪਤਾ ਰੱਬ ਹੋਵੇ, ਕੋਈ ਗੋਰਖ ਧੰਦਾ ਉਹਦਾ ਕਿਸ ਤਰ੍ਹਾਂ ਦਾ ਹੋਵੇ। ਅਜੇ ਵੀ ਮੈਂ ਕਲੀਅਰ ਨਹੀਂ ਹੈਗਾ ਕਿ ਰੱਬ ਹੈਗਾ ਕਿ ਨਹੀਂ ਹੈਗਾ।
ਓਏ ਹੋਏ ਹੋਏ, ਕੀ ਬਾਤ ਹੈ।
ਇਸ ਵੀਡੀਓ ਵਿੱਚ ਚਰਨ ਲਿਖਾਰੀ ਸਿਰਫ ਇੰਨਾ ਕਹਿ ਰਿਹਾ ਕਿ ਪਹਿਲਾਂ ਮੈਂ ਰੱਬ ਨੂੰ ਮੰਨਦਾ ਸੀ, ਪਰ ਜਦੋਂ ਹੀ ਮੈਂ ਕਿਤਾਬਾਂ ਪੜ੍ਹੀਆਂ, ਕੋਈ ਗਿਆਨ ਪੜ੍ਹਿਆ, ਕੋਈ ਸਾਇੰਸ ਨੂੰ ਪੜ੍ਹਿਆ, ਤਾਂ ਮੇਰਾ ਮਨ ਤਰਕਵਾਦੀ ਹੋ ਗਿਆ ਤੇ ਫਿਰ ਮੈਨੂੰ ਲੱਗਣ ਲੱਗਿਆ ਵੀ ਰੱਬ ਹੈਗਾ ਜਾਂ ਨਹੀਂ। ਸਿਰਫ ਉਸਨੇ ਇੰਨਾ ਵਿਚਾਰ ਦਿੱਤਾ। ਹੁਣ ਚਰਨ ਲਿਖਾਰੀ ਦਾ ਇਸ ਚੀਜ਼ ਨੂੰ ਮੰਨਣਾ ਕਿ ਬਈ ਰੱਬ ਹੈਗਾ ਜਾਂ ਨਹੀਂ ਹੈਗਾ, ਇਹ ਉਹਦਾ ਆਪਣਾ ਨਿੱਜੀ ਵਿਚਾਰ ਆ, ਉਸਦੀ ਆਪਣੀ ਮਰਜ਼ੀ ਆ ਨਾ। ਪਰ ਕਈ ਲੋਕਾਂ ਨੇ ਇਸ ਨੂੰ ਇਸ ਨੂੰ ਸਵਾਲ ਬਣਾ ਰੱਖਿਆ, ਇਸ ਨੂੰ ਬਵਾਲ ਬਣਾਇਆ ਇਸ ਨੂੰ ਕਿ ਇਹਨੇ ਪੋਡਕਾਸਟ ਵਿੱਚ ਇਹ ਕਿਉਂ ਕਿਹਾ। ਬਈ ਜੇ ਉਹ ਨਹੀਂ ਮੰਨਣਾ ਚਾਹੁੰਦਾ ਤਾਂ ਨਾ ਮੰਨਣ ਦਿਓ ਉਹਨੂੰ। ਜੇ ਕੋਈ ਮੰਨਣਾ ਚਾਹੁੰਦਾ ਗਾ ਤਾਂ ਉਹਨੂੰ ਮੰਨਣ ਦਿਓ, ਪਰ ਜਿਹੜਾ ਨਹੀਂ ਮੰਨਣਾ ਚਾਹੁੰਦਾ ਉਹਨੂੰ ਆਪਾਂ ਥੋਪ ਨਹੀਂ ਸਕਦੇ ਨਾ ਉੱਤੇ ਵੀ ਤੂੰ ਹਾਂ ਮੰਨ ਮੰਨ ਮੰਨ। ਪਰ ਕਿਸੇ ਵੀ ਇੱਥੇ ਇਹ ਗੱਲ ਜ਼ਰੂਰ ਆ ਕਿ ਬਈ ਕਿਸੇ ਨੂੰ ਮਨਾਉਣ ਲਈ ਜਾਂ ਮਜਬੂਰ ਕਰਨ ਲਈ ਅਸੀਂ ਉਹਨੂੰ ਧਮਕਾ ਨਹੀਂ ਸਕਦੇ ਜਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਮੰਨ ਕਿਉਂ ਨਹੀਂ ਰਿਹਾ। ਇਹ ਉਹਦਾ ਆਪਣਾ ਨਿੱਜੀ ਵਿਚਾਰ ਹੈਗਾ, ਉਹ ਚਾਹੇ ਮੰਨੇ ਚਾਹੇ ਨਾ ਮੰਨੇ। ਹੁਣ ਕਈ ਲੋਕ ਉਹਨੂੰ ਫੋਨ ਕਰ ਕਰਕੇ ਇਹ ਕਹਿ ਰਹੇ ਨੇ ਵੀ ਭਾਈ ਤੂੰ ਉੱਥੇ ਜਾ ਕੇ ਅਨਮੋਲ ਕਵਾਤਰੇ ਨਾਲ ਬਹਿ ਕੇ ਤੂੰ ਇਹ ਗੱਲ ਕਿਉਂ ਕਹੀ ਵੀ ਰੱਬ ਰੱਬ ਹੈ ਨਹੀਂ ਗਾ, ਜਾਂ ਮੈਨੂੰ ਪਤਾ ਹੀ ਨਹੀਂ ਹੈਗਾ ਵੀ ਰੱਬ ਹੈਗਾ ਜਾਂ ਨਹੀਂ ਹੈਗਾ। ਇਸ ਵੀਰ ਨੂੰ ਨਾ ਚਰਨ ਲਿਖਾਰੀ ਨੂੰ ਇੱਕ ਗੁਰਮੀਤ ਸਿੰਘ ਅਣਜਾਣ ਨਾਮ ਦੇ ਮੁੰਡੇ ਨੇ ਫੋਨ ਲਗਾਇਆ। ਇੱਕ ਵਾਰੀ ਉਹਦੀ ਗੱਲ ਸੁਣੋ ਤੁਸੀਂ, ਉਹਨੇ ਇਹਨੂੰ ਫੋਨ ਲਾ ਕੇ ਕੀ ਕਿਹਾ।
ਜੀ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕਰਨੀ ਸੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਵੀਰ ਜੀ, ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ ਅਨਮੋਲ ਕਵਾਤਰੇ ਨਾਲ।
ਹਾਂਜੀ ਹਾਂਜੀ।
ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜੀ ਜਿਹੀ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਹਾਂ।
ਹਾਂਜੀ ਹਾਂਜੀ।
ਤੇ ਤੁਸੀਂ ਉੱਥੇ ਵੀ ਰੱਬ ਦੀ ਹੋਂਦ ਨੂੰ ਲੈ ਕੇ ਕਨਫਿਊਜ਼ ਆ।
ਹਾਂਜੀ ਹਾਂਜੀ। ਮੈਂ ਕਿਸੇ ਧਰਮ ਨੂੰ ਨਹੀਂ ਮਾੜਾ ਕਿਹਾ।
ਤੇ ਨਹੀਂ ਨਹੀਂ, ਧਰਮ ਦੀ ਨਹੀਂ, ਧਰਮ ਦੇਖੋ, ਧਰਮ ਦੀ ਮੈਂ ਗੱਲ ਹੀ ਨਹੀਂ ਕੀਤੀ। ਮੈਂ ਰੱਬ, ਮੈਂ ਅਕਾਲ ਪੁਰਖ ਵਾਹਿਗੁਰੂ ਦੀ, ਜਿਹਨੂੰ ਮੁਸਲਮਾਨ ਅੱਲਾ ਕਹਿੰਦੇ ਆ, ਹਿੰਦੂ ਰਾਮ ਕਹਿੰਦੇ ਆ, ਸਿੱਖ ਵਾਹਿਗੁਰੂ ਕਹਿੰਦੇ ਆ, ਅੰਗਰੇਜ਼ ਗੋਡ ਕਹਿੰਦੇ ਆ, ਮੈਂ ਉਹਦੀ ਗੱਲ ਕਰਦਾ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਰੱਬ ਦੀ।
ਹਾਂਜੀ ਹਾਂਜੀ।
ਤੇ ਤੁਸੀਂ ਉੱਥੇ ਕਿਹਾ ਵੀ ਰੱਬ ਦੀ ਹੋਂਦ ਨੂੰ ਲੈ ਕੇ ਮੈਂ ਕਨਫਿਊਜ਼ ਆ।
ਹਾਂਜੀ ਹਾਂਜੀ।
ਕੀ ਕਨਫਿਊਜ਼ਨ ਹੈ ਜੀ ਤੁਹਾਡੇ ਵੀਰ ਜੀ ਮਨ ਵਿੱਚ? ਤੁਸੀਂ ਬੰਦੇ ਬਹੁਤ ਵਧੀਆ ਸੀਗੇ ਤੇ ਇਸ ਕਰਕੇ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਪਈ ਵੀ ਬੰਦਾ ਕਿੱਧਰ ਨੂੰ ਮੁੜ ਤੁਰਿਆ।
ਉਸ ਤਰ੍ਹਾਂ ਹੀ ਕਈ ਵਾਰ ਪੜ੍ਹ ਹੀ ਇੰਨਾ ਲਈਦਾ ਕਿ ਰੱਬ ਦੀ ਸਮਝ ਨਹੀਂ ਲੱਗਦੀ ਕਿ ਰੱਬ ਹੈ ਕਿ ਨਹੀਂ ਹੈ। ਤੇ ਇੰਨਾ ਜ਼ਰੂਰ ਹੁੰਦਾ ਕਿ ਕੋਈ ਕੁਦਰਤ ਆ ਜਿਹੜੀ ਸੰਸਾਰ ਨੂੰ ਚਲਾ ਰਹੀ ਹੈ, ਕੋਈ ਸ਼ੈ ਆ, ਕੋਈ ਤਾਕਤ ਆ।
ਤੇ ਉਹ ਕੁਦਰਤ ਕਿਹਨੇ ਬਣਾਈ ਆ ਜੀ ਜਿਹੜੀ ਸੰਸਾਰ ਨੂੰ ਚਲਾ ਰਹੀ ਆ?
ਤੇ ਇਹ ਇਹੋ ਤੇ ਕਨਫਿਊਜ਼ ਆ ਦਿਮਾਗ ਇਹਨਾਂ ਚੀਜ਼ਾਂ
ਨਹੀਂ।
ਤੁਸੀਂ ਇਸ ਫੋਨ ਆਉਣ ਵਾਲੇ ਮੁੰਡੇ ਦੇ ਵੀ ਵਿਚਾਰ ਸੁਣ ਲਏ ਹੋਣਗੇ ਤੇ ਚਰਨ ਲਿਖਾਰੀ ਦੇ ਵੀ ਵਿਚਾਰ ਸੁਣੇ ਹੋਣਗੇ। ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਗਲਤ ਲੱਗਦਾ ਤੇ ਕਿਹੜਾ ਸਹੀ ਲੱਗਦਾ? ਕਿ ਕੀ ਤੁਹਾਨੂੰ ਲੱਗਦਾ ਕਿ ਉਹਨੂੰ ਇਹ ਚੀਜ਼ ਅਮੋਲ ਕਵਾਤਰਾ ਦੇ ਪੋਡਕਾਸਟ ਵਿੱਚ ਬੋਲਣੀ ਚਾਹੀਦੀ ਸੀ ਜਾਂ ਨਹੀਂ ਬੋਲਣੀ ਚਾਹੀਦੀ ਸੀ? ਤੁਸੀਂ ਆਪਣੇ ਨਿੱਜੀ ਵਿਚਾਰ ਜ਼ਰੂਰ ਦਿਓ। ਧੰਨਵਾਦ।